ਦੂਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜੀ ਗੈਰੀ ਮਾਨਸਾ। ਇਹ ਮੁੰਡਾ ਨਵਾਂ ਨਵਾਂ ਕਮੈਂਟਰੀ 'ਚ ਆ, ਇਹਨੂੰ ਤਿੰਨ ਸਾਲ ਹੀ ਹੋਏ ਆ ਜੀ ਕਮੈਂਟਰੀ ਕਰਦੇ ਨੂੰ, ਤੇ ਇਹ ਜੱਸੇ ਬਰਮਾਲੀਪੁਰੀਏ ਨੂੰ ਆਪਦਾ ਉਸਤਾਦ ਮੰਨਦਾ ਜੀ। ਤੇ ਮੈਂ ਇੱਕ ਦੋ ਵਾਰੀ ਨੋਟ ਵੀ ਕੀਤਾ ਵਾ, ਇਹਦੀ ਆਵਾਜ਼ ਵੀ ਜੱਸੇ ਬਰਮਾਲੀਪੁਰੀ ਵਰਗੀ ਹੁੰਦੀ ਜਾਂਦੀ ਹੈ। ਮੈਂ ਇਹਨੂੰ ਇੱਕ ਦਿਨ ਟੂਰਨਾਮੈਂਟ ਤੇ ਕਿਹਾ ਵੀ ਸੀ, ਮੈਂ ਕਿਹਾ ਗੈਰੀ, ਮੈਂ ਕਿਹਾ ਕਿਤੇ ਜੱਸਾ ਬੋਲੀ ਜਾਂਦਾ ਵਾ, ਤੇ ਪਰ ਨਹੀਂ, ਮੈਂ ਕਿਹਾ ਮੈਂ ਜੋ ਮੂਹਰੇ ਆ ਕੇ ਦੇਖਿਆ, ਮੈਂ ਨਹੀਂ ਤਾਂ ਗੈਰੀ ਆ ਯਾਰ। ਉਸਤਾਦ ਦਾ ਹੋਣਾ ਨਾਲ ਫਰਕ ਤਾਂ ਪੈ ਜਾਂਦਾ ਵਾ। ਇਹਨਾਂ ਮੁੰਡਾ ਜੱਸਾ ਬਰਮਾਲੀਪੁਰੀਆ, ਇਹਦਾ ਮੈਂ ਦਿਲੋਂ ਧੰਨਵਾਦ ਆ ਵੀ ਜਿਹੜਾ ਇਹਨੇ ਬੂਟੇ ਲਾਏ ਹੋਏ ਆ ਤੇ ਉਹ ਹਰੇ ਹੋ ਰਹੇ ਆ। ਤੇ ਗੈਰੀ ਮਾਨਸਾ, ਮਾਨਸਾ ਕਿਤੇ ਵੀ ਕਿਸੇ ਵੀ ਏਰੀਏ 'ਚ ਇਹਨੂੰ ਮੁੰਡੇ ਨੂੰ ਬੁਲਾ ਲਓ, ਇਹਦੇ ਇਹਨੇ ਜ਼ਬਾਨ ਫੜਾਤੀ ਤਾਂ ਇਹਨੇ ਆ ਜਾਣਾ। ਆਏ ਨਹੀਂ ਵੀ ਕਈ ਕਮੈਂਟੇਟਰ ਵਿੱਚੋਂ ਕਰ ਜਾਂਦੇ ਆ ਵੀ ਆਹ ਨੇੜੇ ਆ ਤੇ ਆਹ ਲਾ ਲਈਏ ਜਾਂ ਆਹ ਨੇੜੇ ਆਹ ਲਾ ਲਈਏ, ਪਰ ਨਹੀਂ, ਮਾਨਸਾ ਦੇਖ ਲਓ ਕਿੱਥੇ ਆ ਤੇ ਘੁੰਮ ਘੁਮਾ ਕੇ ਦੁਆਬੇ ਏਰੀਏ 'ਚ ਜਾਣਾ ਜਾਂ ਅੰਮ੍ਰਿਤਸਰ ਏਰੀਏ 'ਚ ਜਾਣਾ ਜਾਂ ਮੋਗੇ ਜਾਣਾ ਤਾਂ ਬਹੁਤ ਔਖਾ ਹੋ ਜਾਂਦਾ।